ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air। ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੱਜਣ ਕੁਮਾਰ ਨੂੰ ਇੱਕ ਹੋਰ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਪਹਿਲਾਂ ਹੀ ਕਈ ਮਾਮਲਿਆਂ ਨੂੰ ਲੈ ਕੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। 1984 ਚ ਸਿੱਖ ਨਸਲਕੁਸ਼ੀ ਮਾਮਲੇ ਨੇ ਉਹਨਾਂ ਤੇ ਕਈ ਕੇਸ ਦਰਜ ਨੇ, ਜਿਨ੍ਹਾਂ ਤੇ ਉਹ ਦੋਸ਼ੀ ਵੀ ਪਾਇਆ ਗਿਆ ਹੈ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਤੇ ਕੇਸ ਤੇ ਕੇਸ ਖੁੱਲਦੇ ਜਾ ਰਹੇ ਨੇ। 41 ਸਾਲ ਬਾਅਦ ਉਹਨਾਂ ਰੂਹਾਂ ਨੂੰ ਇਨਸਾਫ ਮਿਲਿਆ ਹੈ, ਜਿਨ੍ਹਾਂ ਰੂਹਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ ਸੀ, ਉਹਨਾਂ ਨੂੰ ਮਾਰਿਆ ਗਿਆ ਸੀ। ਇਸ ਪੂਰੀ ਖਬਰ ਨੂੰ ਲੈ ਕੇ ਅਸੀਂ ਜੁੜਾਂਗੇ ਬਲਜੀਤ ਸਿੰਘ ਮਰਵਾਹਾ ਦੇ ਨਾਲ ਤੇ ਜਾਣਾਂਗੇ ਕਿ ਕੀ ਆਖਿਰ ਪੂਰਾ ਮਸਲਾ। ਜੀ ਮਰਵਾਹਾ ਜੀ।
ਬਿਲਕੁਲ, ਜੇਕਰ ਆਪਾਂ ਗੱਲ ਕਰੀਏ ਨਵਦੀਪ, 4 ਦਹਾਕੇ, ਉਹ ਅੰਗਰੇਜ਼ੀ ਦੀ ਕਹਾਵਤ ਹੈ "Justice delay is justice deny", ਕਿ ਜੇ ਇਨਸਾਫ ਤੁਹਾਨੂੰ ਦੇਰੀ ਨਾਲ ਮਿਲਦਾ ਨਾ ਤਾਂ ਉਹਦਾ ਮਤਲਬ ਨਹੀਂ ਰਹਿ ਜਾਂਦਾ। ਪਰ ਚਲੋ ਖੈਰ, 41 ਸਾਲ ਬਾਅਦ ਇਹ ਫੈਸਲਾ ਆਇਆ, 4 ਦਹਾਕੇ ਬੀਤ ਗਏ ਨੇ, 4 ਡੈਕੇਡਸ ਦੀ ਆਪਾਂ ਗੱਲ ਕਰੀਏ, ਪਰ ਕਿਤੇ ਨਾ ਕਿਤੇ ਜ਼ਰੂਰ, ਕਿਉਂਕਿ ਉਹ ਜੋ ਘਟਨਾ ਹੋਈ ਸੀ, ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਨੂੰ ਜਦੋਂ ਮਾਰਿਆ ਗਿਆ ਸੀਗਾ, ਤੇ ਉਹਨਾਂ ਦੇ ਘਰ ਦੇ ਕੋਈ ਹੋਰ ਵੀ ਇਹੋ ਜਿਹੇ ਚਸ਼ਮਦੀਦ ਹੋਣਗੇ ਜਿਨ੍ਹਾਂ ਨੇ ਉਹ ਆਪਣੀ ਅੱਖੀਂ ਜਿਹੜੀ ਇਹ ਘਟਨਾ ਸਾਰੀ ਦੇਖੀ ਹੋਏਗੀ, ਤੇ ਜ਼ਰੂਰ ਉਹਨਾਂ ਨੂੰ ਅੱਜ ਮਿਲਿਆ ਕਿ ਹਾਂ ਭਾਈ, ਕਿ ਰੱਬ ਦੇ ਘਰੇ ਦੇਰ ਹੈ, ਹਨੇਰ ਨਹੀਂ, ਇਨਸਾਫ ਇਹੋ ਜਿਹੇ ਮਾਮਲਿਆਂ 'ਚ ਮਿਲ ਜਾਂਦਾ। ਹੁਣ ਬੁੱਢੇ ਬਾਰੇ ਜਦੋਂ ਉਹਨਾਂ ਨੂੰ ਜੇਲ੍ਹ 'ਚ ਬੈਠਣਾ ਪਏਗਾ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਚੇਤੇ ਆਏਗਾ ਕਿ ਆਪਾਂ ਜੋ ਪੋਲਿਟਿਕ ਦੇ ਵਿੱਚ ਰਹਿ ਕੇ, ਪੋਲਿਟਿਕਸ ਵਿੱਚ ਰਹਿ ਕੇ ਜੋ ਆਪਾਂ ਕਾਰਵਾਈਆਂ ਅੰਜਾਮ ਦਿੱਤੀਆਂ ਸੀ, ਉਹ ਸਾਡੇ ਲਈ ਕਿਤੇ ਨਾ ਕਿਤੇ ਨੁਕਸਾਨਦੇਹ ਸਾਬਤ ਹੋ ਰਹੀਆਂ ਨੇ। ਆਮ ਤੌਰ ਤੇ ਜਦੋਂ ਵੀ ਦਿੱਲੀ ਦੰਗਿਆਂ ਦੀ ਗੱਲ ਚੱਲਦੀ ਹੈ ਤਾਂ ਤਿੰਨ ਨਾਮ ਜਿਹੜੇ ਹੈਗੇ ਨੇ, ਉਹ HKL ਭਗਤ ਨੇ, ਉਹ ਸੱਜਣ ਕੁਮਾਰ ਨੇ, ਜਗਦੀਸ਼ ਟਾਈਟਲਰ ਨੇ। ਇਹ ਤਿੰਨ ਨਾਮ ਹਮੇਸ਼ਾ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ ਕਿ ਕਈ ਲੋਕ ਇਹਨਾਂ ਦੇ ਖਿਲਾਫ ਚਸ਼ਮਦੀਦ ਹੈਗੇ ਨੇ। ਈਵਨ ਕਿ ਕਈ ਚਸ਼ਮਦੀਦ ਵੀ ਸਵਰਗ ਸਿਧਾਰ ਚੁੱਕੇ ਨੇ ਗਵਾਹੀਆਂ ਦੇਣ ਦੇ ਬਾਵਜੂਦ, ਅਤੇ ਕਈ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਦੋਸ਼ੀ ਸੀਗੇ ਉਹ ਵੀ ਜਿਹੜੇ ਜਿਉਂਦੇ ਨਹੀਂ ਰਹੇ ਉਸ ਟਾਈਮ, ਜਿਹੜੇ ਹੋਰ ਸਹਿ ਦੋਸ਼ੀ ਵੀ ਸੀਗੇ। ਪਰ ਕਿਤੇ ਨਾ ਕਿਤੇ ਗੱਲ ਮਾਇਨੇ ਰੱਖਦੀ ਹੈ ਕਿ ਹਾਂ, 41 ਸਾਲ ਬਾਅਦ ਸਹੀ ਸੱਜਣ ਕੁਮਾਰ ਨੂੰ ਜਿਹੜਾ ਹੈਗਾ ਅੱਜ ਉਮਰ ਕੈਦ ਦੀ ਸਜ਼ਾ ਹੋਈ ਹੈ, ਔਰ ਵੱਡਾ ਜਿਹੜਾ ਹੈਗਾ ਉਹ ਜਿਹੜੇ ਪੀੜਤ ਪਰਿਵਾਰ ਨੇ, ਆਪਾਂ ਕਹੀਏ ਜਿਹੜੀ ਵਿਕਟਮ ਫੈਮਲੀਆਂ ਨੇ, ਉਹ ਜ਼ਰੂਰ ਅੱਜ ਰਾਹਤ ਮਹਿਸੂਸ ਕਰ ਰਹੀਆਂ ਹੋਣਗੀਆਂ।
ਜੀ, ਤੇ ਮਰਵਾਹਾ ਜੀ, ਇਸ ਵਕਤ ਜਿਹੜਾ ਪਰਿਵਾਰ ਹੈ ਉਹ ਕਹਿ ਰਿਹਾ ਹੈ ਕਿ ਸਿਰਫ ਉਮਰ ਕੈਦ ਦੀ ਸਜ਼ਾ ਕਾਫੀ ਨਹੀਂ ਹੈ, ਜਲਦ ਤੋਂ ਜਲਦ ਇਸ ਨੂੰ ਫਾਂਸੀ ਦਿਓ। ਕੀ ਕਹਿਣਾ ਚਾਹੋਗੇ?
ਬਿਲਕੁਲ, ਅੱਗੇ ਉਹ ਜੇ ਦੇਖਦੇ ਹਾਂ ਪਰਿਵਾਰ ਹੁਣ ਅਪੀਲ ਪਾਉਂਦਾ ਜਾਂ ਜੋ ਉਹਨਾਂ ਦੀ ਅੱਗੇ ਫੈਸਲਾ ਹੋਏਗਾ ਉਸ ਤੇ ਸਾਰਾ ਆਧਾਰਿਤ ਹੈ, ਤੱਥ ਕਿੰਨੇ ਸਟਰੋਂਗ ਹੈਗੇ ਨੇ, ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਗੇ ਦੇਖਿਆ ਜਾਏਗਾ। ਤੇ ਪਰਿਵਾਰ ਜੋ ਅੱਗੇ ਚੀਜ਼ ਨੂੰ ਲੈ ਕੇ ਚੱਲਦਾ, ਮੰਗ ਕੀ ਕਰਦਾ, ਜੋ ਅੱਗੇ ਉਹ ਉੱਚ ਅਦਾਲਤ ਵਿੱਚ ਜਾਂਦੇ ਨੇ ਜਾਂ ਜੋ ਅੱਗੇ ਦੀ ਕਾਰਵਾਈ ਬਣਦੀ, ਉਹ ਦੇਖਣ ਬਾਕੀ ਹੈ। ਬਾਕੀ ਮੰਗ ਹੈ ਬੜੀ ਇਹ ਜ਼ੋਰਦਾਰ ਤਰੀਕੇ ਨਾਲ ਜਿਹੜਾ ਉੱਠਦੀ ਪਈ ਹੈਗੀ ਹੈ। ਤੇ ਜ਼ਰੂਰ ਇਸ ਤੇ ਦੇਖੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ।
ਜੀ ਮਰਵਾਹਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਜੁੜੇ ਤੇ ਉਹਨਾਂ ਨੂੰ ਅਹਿਮ ਜਾਣਕਾਰੀ ਦਿੱਤੀ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਨੂੰ ਇੱਕ ਹੋਰ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸੱਜਣ ਕੁਮਾਰ ਨੂੰ ਇਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਵੀ ਦੱਸਣਾ ਬਣਦਾ ਹੈ ਕਿ ਸੱਜਣ ਕੁਮਾਰ ਲੰਮੇ ਸਮੇਂ ਤੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। congress ਦਾ ਐਮਪੀ ਰਹਿ ਚੁੱਕਿਆ ਸੱਜਣ ਕੁਮਾਰ। ਬਹੁਤ ਸਾਰੇ ਇਲਜ਼ਾਮ ਇਸ ਤੇ ਲੱਗੇ ਹੋਏ ਨੇ, ਕਈ ਕੇਸਾਂ ਦੇ ਵਿੱਚ ਦੋਸ਼ੀ ਵੀ ਪਾਇਆ ਗਿਆ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ 41 ਸਾਲ ਬਾਅਦ ਸੱਜਣ ਕੁਮਾਰ ਨੂੰ ਆਖਿਰਕਾਰ ਇਸ ਮਾਮਲੇ ਦੇ ਵਿੱਚ ਸਜ਼ਾ ਹੋ ਹੀ ਗਈ। ਇਸ ਪੀੜਤ ਪਰਿਵਾਰ ਦਾ ਇਹ ਕਹਿਣਾ ਤੇ ਹੋਰ ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਕਿ 41 ਸਾਲ ਬਾਅਦ ਵੀ ਜੇਕਰ ਕੋਰਟ ਨੇ ਕੁਝ ਕੀਤਾ ਤਾਂ ਕਮ ਸੇ ਕਮ ਫਾਂਸੀ ਦੀ ਸਜ਼ਾ ਤਾਂ ਹੋਣੀ ਬਣਦੀ ਸੀ। ਉਸ ਇਨਸਾਨ ਨੂੰ ਵੀ ਪਤਾ ਲੱਗਦਾ ਕਿ ਕਿਵੇਂ ਉਹਨਾਂ ਨੇ ਅਜਿਹੇ ਕੇਸਾਂ ਨੂੰ ਅੰਜਾਮ ਦਿੱਤਾ। ਸਭ ਜਾਣੇ ਇਸ ਕੇਸ ਤੋਂ ਭਲੀ ਭਾਂਤ ਜਾਣੂ ਨੇ ਕਿ ਕੀ ਕੁਝ ਹੋਇਆ ਸੀ ਉਸ ਸਮੇਂ ਦਿੱਲੀ ਦੇ ਵਿੱਚ, ਕਿਵੇਂ ਸਿੱਖਾਂ ਦੇ ਨਾਲ ਕਿਰਦਾਰ ਕੁਸ਼ੀ ਕੀਤੀ ਗਈ ਸੀ, ਕਿਵੇਂ ਸਿੱਖਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਮਾਰਿਆ ਗਿਆ ਸੀ, ਸਾੜਿਆ ਗਿਆ ਸੀ, ਕਿਸ ਹਿਸਾਬ ਦੇ ਨਾਲ ਉਹਨਾਂ ਦੇ ਘਰ-ਬਾਰ ਬਰਬਾਦ ਕਰ ਦਿੱਤੇ ਸੀ। ਅਨੇਕ ਸੈਂਕੜੇ ਨਹੀਂ ਕਵਾਂਗੇ, ਹਜ਼ਾਰਾਂ ਲੋਕ ਘਰਾਂ ਤੋਂ ਬੇਘਰ ਹੋਏ, ਹਜ਼ਾਰਾਂ ਲੋਕਾਂ ਨੂੰ ਮਾਰ ਦਿੱਤਾ ਗਿਆ। ਬਹੁਤ ਉਹ ਲੋਕ ਨੇ ਜਿਹੜੇ ਹਲੇ ਵੀ ਇਨਸਾਫ ਦੀ ਉਡੀਕ ਕਰ ਰਹੇ ਨੇ, ਕਿਉਂਕਿ ਕਈ ਕੇਸ ਤਾਂ ਅਜਿਹੇ ਨੇ ਜੋ ਫਾਈਲਾਂ ਦੇ ਵਿੱਚ ਹਲੇ ਵੀ ਬੰਦ ਨੇ, ਕਈਆਂ ਨੂੰ ਸਜ਼ਾ ਹੋਈ ਹੈ। congress ਦੇ ਕੁਝ ਅਜਿਹੇ ਚਿਹਰੇ ਨੇ ਜਿਨ੍ਹਾਂ ਤੇ ਅਜਿਹੇ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ ਭੀੜ ਨੂੰ ਭੜਕਾਇਆ, ਉਹਨਾਂ ਨੇ ਗਲੇ 'ਚ ਟਾਇਰ ਪਵਾਏ, ਉਹਨਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਪੈਟਰੋਲ ਬੰਬ ਸੁੱਟੇ, ਪਰ ਪਾਵਰ ਹੋਣ ਕਰਕੇ, ਪੋਲੀਟੀਕਲ ਪਾਵਰ ਹੋਣ ਕਰਕੇ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਹੀ ਨਾ ਰਹੀ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਫਾਈਲਾਂ ਉਵੇਂ ਹੀ ਬੰਦ ਰੱਖੀਆਂ ਗਈਆਂ। ਪਰ ਜਿਉਂ-ਜਿਉਂ ਸਰਕਾਰਾਂ ਬਦਲਦੀਆਂ ਗਈਆਂ ਤਿਉਂ ਤਿਉਂ ਕੇਸ ਨੇ ਜਿਹੜੇ ਉਹ ਖੁੱਲਦੇ ਗਏ, ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲਣੀ ਸ਼ੁਰੂ ਹੋਈ। ਪਰ ਫਿਰ ਵੀ ਇਸ ਮਾਮਲਿਆਂ ਦੇ ਵਿੱਚ ਬਹੁਤ ਸਾਰੇ ਐਸੇ ਪਰਿਵਾਰ ਨੇ ਜੋ ਰੁਲ ਖੁਲ ਗਏ, ਜੋ ਥੱਕ ਗਏ, ਜਿਨ੍ਹਾਂ ਕੋਲੇ ਆਪਾਂ ਕਹਿ ਸਕਦੇ ਹਾਂ ਕਿ ਪੈਸੇ ਵੀ ਨਹੀਂ ਸੀਗੇ ਆਪਣੇ ਕੇਸ ਨੂੰ ਫਾਈਲ ਕਰਨ ਦੇ। ਬਹੁਤ ਐਸੇ ਕੇਸ ਨੇ ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਵੀ ਲੜਿਆ ਜਾ ਰਿਹਾ, ਜਿਸ ਦੇ ਵਿੱਚ ਕਈ ਜਿਹੜੇ ਸਿੱਖ ਵਕੀਲ ਨੇ, ਨਾਮੀ ਵਕੀਲ ਨੇ, ਜਿਵੇਂ ਐਚ.ਐਸ. ਫੂਲਕਾ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਇਹਨਾਂ ਪੀੜਿਤ ਪਰਿਵਾਰਾਂ ਦੇ ਕੇਸ ਲੜੇ ਜਾਂਦੇ ਨੇ, ਬਹੁਤ ਜ਼ਿਆਦਾ ਨੂੰ ਜਿਹੜਾ ਨਿਆਂ ਦਿਵਾਇਆ ਗਿਆ। ਪਰ ਅਜਿਹੇ ਲੋਕ ਜੋ ਕਿ ਆਪਾਂ ਕਹਿ ਸਕਦੇ ਕਿ ਕੇਸ ਦੇ ਮਗਰਮੱਛ ਸੀਗੇ, ਇਹਨਾਂ ਤੱਕ ਹੱਥ ਪਹੁੰਚਾਉਣੇ ਬਹੁਤ ਮੁਸ਼ਕਿਲ ਸੀਗੇ। ਪਰ ਫਿਰ ਵੀ ਸਰਕਾਰਾਂ ਬਦਲੀਆਂ, ਟਾਈਮ ਬਦਲਿਆ, 38 ਤੋਂ 40 ਸਾਲ ਲੱਗੇ, 41ਵਾਂ ਸਾਲ ਹੈ ਜਿਹੜਾ ਉਹ ਸ਼ੁਰੂ ਹੋ ਗਿਆ। 41 ਸਾਲ ਬਾਅਦ ਸੱਜਣ ਕੁਮਾਰ ਨੂੰ ਆਖਿਰਕਾਰ ਦੋਸ਼ੀ ਕਰਾਰ ਦਿੱਤਾ ਹੀ ਗਿਆ। ਜਸਵੰਤ ਸਿੰਘ ਤੇ ਉਸਦੇ ਬੇਟੇ ਦੇ ਗਲੇ ਦੇ ਵਿੱਚ ਟਾਇਰ ਪਾ ਕੇ ਉਸ ਨੂੰ ਜਿੰਦਾ ਜਲਾਇਆ ਗਿਆ ਸੀ। ਰੂਹ ਕੰਬਾਊ ਉਹ ਹਾਦਸਾ ਸੀ। ਜੇਕਰ ਉਹਨਾਂ ਦਿਨਾਂ ਨੂੰ ਯਾਦ ਕੀਤਾ ਜਾਵੇ, ਉਹਨਾਂ ਪਲਾਂ ਨੂੰ ਯਾਦ ਕੀਤਾ ਜਾਵੇ ਤਾਂ ਰੌਂਗਟੇ ਖੜੇ ਹੁੰਦੇ ਨੇ, ਕਿਉਂਕਿ ਉਹ ਪਰਿਵਾਰ ਹਲੇ ਵੀ ਦਰ-ਦਰ ਦੀਆਂ ਟੱਕਰਾਂ ਖਾ ਰਹੇ ਨੇ, ਜਿਨ੍ਹਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਉਮੀਦ ਕਰਦੇ ਹਾਂ ਕਿ ਜੋ ਪਰਿਵਾਰ ਦੀ ਮੰਗ ਰੱਖੀ ਜਾ ਰਹੀ ਹੈ, ਕੋਰਟ ਉਹਨਾਂ ਦੇ ਵੱਲ ਜ਼ਰੂਰ ਧਿਆਨ ਦੇਵੇਗੀ। ਜੋ ਹੋਰ ਕੇਸ ਪੈਂਡਿੰਗ ਪਏ ਨੇ, ਉਹਨਾਂ ਕੇਸਾਂ ਦਾ ਵੀ ਜਲਦ ਤੋਂ ਜਲਦ ਨਿਪਟਾਰਾ ਹੋਏਗਾ। ਫਿਲਹਾਲ ਜਿਹੜੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਹੋਇਆ ਕਿ ਹਾਂ, ਸਾਡੀ ਸੁਣੀ ਜਾਣ ਲੱਗੀ ਹੈ, ਸਰਕਾਰਾਂ ਸਾਡੀ ਸੁਣਦੀਆਂ ਨੇ ਜਾਂ ਫਿਰ ਕੋਰਟਸ ਦੇ ਵਿੱਚ ਸਾਡੀਆਂ ਜਿਹੜੀਆਂ ਅਪੀਲਾਂ ਨੇ।